ਭਗਵੰਤ ਮਾਨ ਦੀ ਸਰਕਾਰ 'ਚ ਫਸਟ ਟਾਈਮ ਜੇਲ੍ਹ ਗਈ ਹਾਂ ਤੇ ਬਦਲਾਵ ਤਾਂ ਤੁਸੀਂ ਦੇਖ ਹੀ ਰਹੇ। ਮੇਰੇ ਖਾਤੇ 'ਚ ਪੰਜਾਹ ਹਜ਼ਾਰ ਪਾਈ ਜਾਂਦੀ ਸੀ ਤਾਂ ਮੇਰੇ ਤੋਂ ਵੀਹ ਹਜ਼ਾਰ ਵਾਪਸੀ ਹੁੰਦੀ ਸੀ। ਇਹਦੇ ਪ੍ਰੂਫ ਵੀ ਮੈਂ ਇਹ ਇਲਜ਼ਾਮ ਲਾਏ ਕਿ ਤੁਸੀਂ ਟੀਚਰਸ ਨੂੰ ਅੰਦਰ, ਪ੍ਰਿੰਸੀਪਲ ਨੂੰ ਬੰਦੀ ਬਣਾਇਆ ਹੋਇਆ। ਅਸੀਂ ਜੇਲ੍ਹਾਂ 'ਚ ਜਾ ਕੇ ਹੋਰ ਵੀ ਨਿੱਡਰ ਹੋ ਗਏ। ਹੁਣ ਸਾਨੂੰ ਫਾਂਸੀ ਤਾਂ ਲਾ ਨਹੀਂ ਦੇਣਗੇ। ਛੱਬੀ ਨੂੰ ਵੀ ਇੱਕ ਸਾਰਾ ਪਲਾਨ ਬਣਾ ਕੇ ਸਾਨੂੰ ਦਬਾਉਣ ਵਾਸਤੇ, ਸਾਨੂੰ ਜਾਣ ਕੇ ਜੇਲ੍ਹਾਂ ਵਿੱਚ ਜੂਨੀਅਰ ਹੈ ਦੋ ਹਜ਼ਾਰ ਅਠਾਰਾਂ ਚ ਜਿਹਦੀ ਜੁਆਇਨਿੰਗ ਹੋਈ ਹੈ, ਉਸ teachar ਨੂੰ ਮੇਰੇ ਅਹੁਦੇ ਤੇ ਕੀਤਾ ਗਿਆ, ਉਹਨਾਂ ਨੂੰ ਵਾਈਸ ਪ੍ਰਿੰਸੀਪਲ ਦਾ ਅਹੁਦਾ ਦਿੱਤਾ। ਕਿਹੜਾ ਅਹੁਦਾ ਕਿਹਨੂੰ ਦੇਣਾ? ਜੇ ਕੋਈ ਪਰੇਸ਼ਾਨ ਕਰਦਾ ਉਹਨੂੰ ਅਯੋਗ ਦਿਖਾ ਦਿਓ। ਮੈਂ ਐਗਜ਼ਾਮਪਲ ਪਹਿਲਾਂ ਵੀ ਦਿੱਤੀ ਸੀ, ਮੰਨ ਲਓ ਮੈਂ ਹਿੰਦੀ ਦੀ teachar ਹਾਂ ਤਾਂ ਇਹ ਉੱਥੇ ਕੀ ਕਰਨਗੇ, ਮਤਲਬ ਮੈਨੂੰ ਇੰਗਲਿਸ਼ ਦਾ ਸ਼ੋਅ ਕਰ ਦੇਣਗੇ। ਸਰ, ਸਾਡੇ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਅਠਾਰਾਂ ਤੋਂ ਮੈਂ ਵਾਈਸ ਪ੍ਰਿੰਸੀਪਲ ਦੇ ਅਹੁਦੇ ਤੇ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਜੀ, ਕੀ ਨਾਮ ਹੈ ਮੈਡਮ ਜੀ? ਚੌਂਕੇ ਪਿੰਡ ਦੇ ਵਿੱਚ ਪੂਰਾ ਘਟਨਾਕ੍ਰਮ ਕੀ ਸੀ ਜੋ ਹੋਇਆ ਸੀ?
ਆ ਮੇਰਾ ਨਾਮ ਪਵਨਦੀਪ ਕੌਰ ਹੈ। ਇਹ ਸਰ ਚੱਲ ਤਾਂ ਇੱਕੀ ਜਨਵਰੀ ਤੋਂ ਹੀ ਰਿਹਾ ਸੀ। ਉਸ ਤੋਂ ਬਾਅਦ ਸਾਨੂੰ ਛੱਬੀ ਤਰੀਕ ਨੂੰ ਵੀ ਜਿਵੇਂ ਪੁਲਿਸ ਲੈ ਗਈ ਸੀ, ਪ੍ਰਸ਼ਾਸਨ ਨੇ ਆ ਕੇ ਬਹੁਤ ਇੱਕ ਸਾਰਾ ਮਤਲਬ ਪਲਾਨ ਰਚ ਕੇ ਜਿਹੜਾ ਸਾਡੇ ਸਕੂਲ ਦੇ ਫਰੰਟ ਗੇਟ ਤੇ ਅਸੀਂ ਤਾਲਾ ਲਾਇਆ ਹੋਇਆ ਸੀ, ਜਿਹੜਾ ਉਹਦਾ ਪਿਛਲਾ ਗੇਟ ਉਹ ਖੁੱਲ੍ਹਾ ਸੀ, ਪ੍ਰਸ਼ਾਸਨ ਨੇ ਹੀ ਉੱਨੀ ਤਰੀਕ ਨੂੰ ਖੁਲਾਇਆ ਸੀ। ਤਾਂ ਇਹਨਾਂ ਨੇ ਛੱਬੀ ਤਰੀਕ ਨੂੰ ਅਚਾਨਕ ਇੱਕ ਮਤਲਬ ਪਲਾਨ ਬਣਾਇਆ ਪ੍ਰਸ਼ਾਸਨ ਨੇ ਜਾਣ ਬੁੱਝ ਕੇ, ਮਤਲਬ ਪ੍ਰਿੰਸੀਪਲ ਅੰਦਰ ਜਾ ਕੇ ਬਾਕੀ ਚਾਲੀ ਪੰਤਾਲੀ ਬੰਦੇ ਪਿਛਲੇ ਗੇਟ ਦੀ ਪਹਿਲਾਂ ਅੰਦਰ ਆਏ, ਫਿਰ ਉਸ ਤੋਂ ਬਾਅਦ ਸਾਰੇ ਪ੍ਰਸ਼ਾਸਨ ਨੂੰ ਕਾਲ ਕੀਤੀ, ਉਹਨਾਂ ਨੇ ਆ ਕੇ ਸਾਡੇ ਤੇ, ਅਸੀਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ, ਐਸਡੀਐਮ ਸਾਹਿਬ ਨੂੰ ਮੈਂ ਖੁਦ ਕਿਹਾ, ਮੈਂ ਕਿਹਾ ਸਰ ਵੀ ਤੁਸੀਂ ਪਲੀਜ਼ ਸੱਚ ਦੇਖਣ ਦੀ ਕੋਸ਼ਿਸ਼ ਕਰੋ ਵੀ ਪਿਛਲਾ ਗੇਟ ਖੁੱਲ੍ਹਾ ਹੋਇਆ, ਲੇਕਿਨ ਉਹਨਾਂ ਨੇ ਕੁਝ ਵੀ ਨਹੀਂ ਸੁਣਿਆ। ਉਹ ਕਹਿੰਦੇ ਜੀ ਸਾਨੂੰ ਉੱਪਰੋਂ ਆਰਡਰ ਹੈ। ਤਾਂ ਛੱਬੀ ਨੂੰ ਉਹ ਲੈ ਗਏ ਸੀ, ਉਸ ਤੋਂ ਬਾਅਦ ਰਿਹਾ ਕਰਤੇ ਸੀ। ਉਸ ਤੋਂ ਬਾਅਦ ਸਰ ਅਸੀਂ ਦੁਬਾਰਾ ਲੋਕ ਲਾ ਲਿਆ ਸੀ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਪਿਛਲੇ ਬਹੱਤਰ ਦਿਨਾਂ ਤੋਂ ਕੁਛ ਕੁਛ ਵੀ ਨਹੀਂ ਮੰਨੀਆਂ ਸੀ। ਉਸ ਤੋਂ ਬਾਅਦ ਸੇਮ ਪੰਜ ਤਰੀਕ ਨੂੰ ਹੋਇਆ। ਪੰਜ ਤਰੀਕ ਨੂੰ ਵੀ ਸਾਨੂੰ ਉੱਥੇ ਪ੍ਰਸ਼ਾਸਨ ਵੱਲੋਂ ਇਹ ਚੀਜ਼ ਕਹੀ ਗਈ ਹੈ, ਜਦੋਂ ਸਾਨੂੰ ਲੈ ਗਏ ਉਹਨਾਂ ਨੇ ਇਹ ਚੀਜ਼ ਕਹੀ ਹੈ, ਕਹਿੰਦੇ ਜੀ ਅੱਜ ਮਤਲਬ ਬੱਚਿਆਂ ਦਾ ਰਿਜ਼ਲਟ ਦੇਣਾ ਸੀ ਤਾਂ ਰਿਜ਼ਲਟ ਦੇਣ ਕਰਕੇ ਤੁਸੀਂ ਲੋਕ ਲਾਇਆ ਹੋਇਆ, ਲੇਕਿਨ ਉਹ ਸੇਮ ਚੀਜ਼ ਉਹਦੇ ਸੀ, ਪਿਛਲਾ ਗੇਟ ਉਹਦੇ ਵੀ ਸਕੂਲ ਦਾ ਖੁੱਲ੍ਹਾ ਹੋਇਆ ਸੀ। ਉੱਨੀ ਤਰੀਕ ਤੋਂ ਬਾਅਦ ਲਗਾਤਾਰ ਨਵੇਂ teachar ਤੇ ਜਿਹੜੇ ਪ੍ਰਿੰਸੀਪਲ ਹੈ ਉਹ ਲਗਾਤਾਰ ਆ ਰਹੇ ਸੀ ਸਕੂਲ ਵਿੱਚ ਤੇ ਉਹਨਾਂ ਨੇ ਤਾਂ
ਮੈਡਮ, ਕਿੰਨੇ ਟਾਈਮ ਤੋਂ ਤੁਸੀਂ ਜੌਬ ਕਰ ਰਹੇ ਸੀ?
ਸਰ, ਮੇਰੀ ਦੋ ਹਜ਼ਾਰ ਬਾਰਾਂ ਦੀ ਜੁਆਇਨਿੰਗ ਹੈ, ਮੈਨੂੰ ਤੇਰਾਂ ਸਾਲ ਹੋ ਗਏ।
ਅੱਛਾ ਮੈਡਮ, ਉੱਥੇ ਇੱਕ ਰੌਲਾ ਵੀ ਪੈਂਦਾ, ਜਿਵੇਂ ਹੁਣ ਬੱਚੀ ਦੀ ਪਰਸੋਂ ਵੀਡੀਓ ਵਾਇਰਲ ਹੁੰਦੀ ਹੈ ਕਿ ਮੈਡਮ ਵੀ ਉਹਨਾਂ ਨਾਲ ਬਹਿਸੋ ਬਹਿਸੀ ਹੁੰਦੇ ਨੇ, ਬੱਚੀ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਆ ਜਿਹੜਾ ਪੇਪਰ ਚੈੱਕ ਕਰਵਾਏ ਜਾਣ, ਬੱਚੇ ਨੂੰ ਸ਼ੰਕਾ ਸੀ ਕਿ ਸਾਡੇ ਪਰਸੈਂਟੇਜ ਵੱਧ ਆ, ਤੇ ਪਹਿਲਾਂ ਵੀ ਬੱਚਿਆਂ ਨੂੰ ਪੇਪਰ ਆ ਜਿਹੜੇ ਚੈਕਿੰਗ ਕਰਵਾਏ ਜਾਂਦੇ ਸੀ।
ਹਾਂਜੀ, ਬਿਲਕੁਲ। ਜਿਹੜੇ ਵੀ ਬੱਚੇ, ਦੇਖੋ ਸਰ, ਇੱਥੇ ਇਹ ਹੁੰਦਾ ਵੀ ਜਦੋਂ ਆਪਾਂ ਕਾਫੀ ਸਾਲ ਲੰਮੇ ਬੱਚਿਆਂ ਨਾਲ ਜੁੜ ਜਾਂਦੇ ਹਾਂ ਤਾਂ ਅਟੈਚਮੈਂਟ ਹੋ ਜਾਂਦੀ ਹੈ, ਤਾਂ ਅਸੀਂ ਸਭ ਤੋਂ ਪਹਿਲ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਜੇ ਬੱਚਿਆਂ ਨੂੰ ਕੋਈ ਵੀ ਡਾਊਟ ਹੁੰਦਾ ਤਾਂ ਅਸੀਂ ਬੱਚਿਆਂ ਨੂੰ ਸ਼ੀਟਸ ਵੀ ਦਿਖਾਉਂਦੇ ਹੁੰਦੇ ਸੀ। ਪਰ ਹੁਣ ਜਦੋਂ ਨਵੇਂ ਪ੍ਰਿੰਸੀਪਲ ਆਏ ਆ ਦੋ ਹਜ਼ਾਰ ਚੌਵੀ ਚ, ਇਸ ਤੋਂ ਬਾਅਦ ਜਾਣੀ ਕਿ ਸਾਰੇ ਰੂਲ ਹੀ ਚੇਂਜ ਹੋਣ ਲੱਗ ਗਏ। ਮਤਲਬ ਇੰਨੀ ਕਿ ਤੁਸੀਂ ਇਹ ਲਾਓ ਵੀ ਬੱਚਿਆਂ ਨੇ ਜੇ ਉਹ 'ਚ ਸ਼ੀਟ ਮੰਗੀ ਆ ਆਪਦੀ, ਚਲੋ ਤਾਂ ਬੱਚੇ ਨੂੰ ਕੋਈ ਡਾਊਟ ਸੀ ਤਾਂ ਉਹਦੇ 'ਚ ਦੇ ਦੇਣੀ ਚਾਹੀਦੀ ਸੀ। ਉਸ ਤੋਂ ਬਾਅਦ ਤੁਸੀਂ ਦੇਖੀ ਹੋਊਗੀ ਵੀਡੀਓ 'ਚ ਜਿਵੇਂ ਉਹ ਗਲਮੇ 'ਚ ਹੱਥ ਪਾਉਂਦੇ ਆ, ਬੱਚੇ ਵੀਡੀਓ ਬਣਾ ਰਿਹਾ ਸੀ, ਤਾਂ ਉਹਨੂੰ ਮੈਨੂੰ ਨਹੀਂ ਲੱਗਦਾ ਸੀ ਵੀ ਇਹ ਚੀਜ਼ ਕਰਨੀ ਚਾਹੀਦੀ ਸੀ, ਕਿਉਂਕਿ ਇੱਕ ਪ੍ਰਿੰਸੀਪਲ ਦਾ ਅਹੁਦਾ ਬਹੁਤ ਖਾਸ ਹੁੰਦਾ ਤੇ ਉਸ ਨੂੰ ਸਾਰੇ ਬੱਚਿਆਂ ਨੂੰ ਬਹੁਤ ਪਿਆਰ ਨਾਲ ਰੱਖਣਾ ਹੁੰਦਾ।
ਜੀ
ਹਾਂਜੀ
ਮੈਡਮ, ਤੁਹਾਡੇ ਨਾਲ ਇੱਕ ਬੱਚੀ ਵੀ ਜਿਹੜੀ ਛੋਟੀ ਸੀ ਉਹਨੂੰ ਵੀ ਜੇਲ੍ਹ ਦੇ ਵਿੱਚ ਭੇਜਿਆ ਗਿਆ, ਬਿੰਦੂ ਕੌਰ ਨੂੰ ਵੀ ਭੇਜਿਆ ਗਿਆ। ਜੋ ਕੁੱਟਮਾਰ ਹੋਈ ਆ ਉੱਥੇ ਉਹ ਸੋਸ਼ਲ ਮੀਡੀਆ ਤੇ ਸਾਰਿਆਂ ਨੇ ਦੇਖੀ ਆ। ਕਿ ਤੁਹਾਨੂੰ ਜਦੋਂ ਥਾਣੇ ਲਿਜਾਇਆ ਜਾਂਦਾ ਉਸ ਤੋਂ ਬਾਅਦ ਜੇਲ੍ਹ ਲਿਜਾਣ ਤੋਂ ਬਾਅਦ ਜਾਂ ਜੇਲ੍ਹ ਜਾਣ ਤੋਂ ਪਹਿਲਾਂ ਥਾਣੇ ਦੇ ਵਿੱਚ ਲਿਜਾ ਕੇ ਵੀ ਤੁਹਾਡੇ ਨਾਲ ਕੋਈ ਕੁੱਟਮਾਰ ਕੀਤੀ ਗਈ ਸੀ?
ਸਰ, ਧੱਕਾ ਮੁੱਕੀ ਕੀਤੀ ਹੈ ਸਾਡੇ ਨਾਲ। ਸਾਡੇ ਜਿਵੇਂ ਸਾਨੂੰ ਬਹੁਤ ਡਰਾਇਆ ਗਿਆ, ਧਮਕਾਇਆ ਗਿਆ, ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਤੁਸੀਂ ਕੀ ਲੈਣਾ, ਤੁਸੀਂ ਪਿੱਛੇ ਹਟ ਜਾਓ, ਤੁਹਾਨੂੰ ਕੀ ਲੋੜ ਹੈ ਧਰਨੇ ਲਾਉਣ ਦੀ, ਤੁਹਾਨੂੰ ਕੀ ਲੋੜ ਹੈ। ਫਿਰ ਅਸੀਂ ਉਹਨਾਂ ਨੂੰ ਇੱਕ ਹੀ ਸਵਾਲ ਕੀਤਾ ਸੀ ਵੀ ਤੇਰਾਂ ਤੇਰਾਂ ਸਾਲਾਂ ਬਾਅਦ ਜਦੋਂ ਸਾਡੇ ਬੱਚੇ ਬਰਾਬਰ ਦੇ ਹੋ ਗਏ, ਜਦੋਂ ਅਸੀਂ ਓਵਰ ਓਵਰ ਏਜ ਹੋ ਗਏ, ਤਾਂ ਉਦੋਂ ਬਾਅਦ ਜਦੋਂ ਤੁਹਾਡੀਆਂ ਮਤਲਬ ਤੁਹਾਡੀਆਂ ਜੌਬ ਮਤਲਬ ਜਦੋਂ ਤੁਹਾਨੂੰ ਕੱਢ ਦਿੱਤਾ ਜਾਂਦਾ, ਤਾਂ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਆਪਦੇ ਬੱਚੇ ਪਾਲਣੇ ਆ, ਉਦੋਂ ਸਾਨੂੰ ਨੌਕਰੀਆਂ ਤੋਂ ਕੱਢਿਆ ਜਾਂਦਾ, ਤਾਂ ਫਿਰ ਅਸੀਂ ਉਸ ਤੋਂ ਬਾਅਦ ਕੀ ਕਰਾਂਗੇ ਜਦੋਂ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ? ਕਿਉਂਕਿ ਇਹ ਗੱਲ ਕਲੀਅਰ ਹੈ ਵੀ ਉੱਤੋਂ ਸਰਕਾਰਾਂ ਨੇ ਇੱਕ ਪ੍ਰਾਈਵੇਟ ਬੰਦੇ ਨੂੰ ਬਹੁਤ ਵੱਡੀ ਪਾਵਰ ਦੇ ਰੱਖੀ ਹੈ, ਉਹ ਤੁਸੀਂ ਦੇਖ ਹੀ ਰਹੇ ਹੋ ਸਾਰੇ।
ਜੀ
ਮੈਮ, ਇੱਕ ਰੌ- ਮਾਮਲਾ ਹੋਰ ਆਇਆ ਸੀਗਾ ਵੀ ਜਦੋਂ ਪਹਿਲਾਂ ਦੋ ਅਧਿਆਪਕਾਂ ਨੂੰ ਅ, ਕੱਢਿਆ ਗਿਆ ਸਕੂਲ ਦੇ ਵਿੱਚੋਂ, ਕਹਿੰਦੇ ਸੀ ਵੀ ਉਹਨਾਂ ਦੀ ਐਜੂਕੇਸ਼ਨ ਪੂਰੀ ਨਹੀਂ ਹੈਗੀ। ਮਤਲਬ
ਬਿਲਕੁਲ ਗਲਤ ਹੈ ਸਰ। ਇਹ ਚੀਜ਼ ਅਸੀਂ ਚੀਕ ਚੀਕ ਕੇ ਕਹੀ ਹੈ ਮੀਡੀਆ ਨੂੰ ਵੀ ਅਸੀਂ ਬਕਾਇਦਾ ਅਸੀਂ ਸੋਚਿਆ ਵੀ ਇਹ ਚੀਜ਼ ਵੀ ਅਸੀਂ ਹੁਣ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਵਿਦ ਉਹਨਾਂ ਦੇ ਪੀ ਟੈਟ ਸੀ ਟੈਟ ਕਲੀਅਰ ਦੇ ਸਰਟੀਫਿਕੇਟ ਅਸੀਂ ਵੰਡਾਂਗੇ। ਜਿਹੜੇ teachar ਸੰਦੀਪ ਸਿੰਘ ਤੇ ਰਮਨਦੀਪ ਕੌਰ ਨੂੰ ਜਿਨ੍ਹਾਂ ਨੇ ਇਹਨਾਂ ਨੇ ਟਰਮੀਨੇਟ ਕੀਤਾ ਤੇ ਇਹ ਇਲਜ਼ਾਮ ਲਾ ਰਹੇ ਆ ਵੀ ਉਹ ਅਯੋਗ ਸੀ। ਅਯੋਗ ਵੀ ਬਣਾਉਣ ਦਾ ਸਰ ਇਹਦੇ ਪਿੱਛੇ ਇੱਕ ਕਾਰਨ ਹੈ, ਕਿਉਂਕਿ ਮੈਂ ਵਾਈਸ ਪ੍ਰਿੰਸੀਪਲ ਰਹੀ ਹਾਂ, ਮੈਨੂੰ ਖੁਦ ਨੂੰ ਪਤਾ ਇਹ ਚੀਜ਼। ਇਹ ਚੀਜ਼ਾਂ ਕਰਦੇ ਆ, ਇਹ ਕੀ ਕਰਦੇ ਆ, ਹਰ ਮਹੀਨੇ ਬਾਅਦ ਜਦੋਂ ਰਜਿਸਟਰ ਚੇਂਜ, ਮੰਨ ਲਓ ਵੀ ਮਹੀਨਾ ਚੇਂਜ ਹੁੰਦਾ, ਤਾਂ ਸਟਾਰਟਿੰਗ 'ਚ ਅਹੁਦੇ ਨਹੀਂ ਲਿਖਦੇ।
ਅਹੁਦੇ ਉਦੋਂ ਲਿਖਦੇ ਆ ਸਾਰੀ ਸੈਟਿੰਗ ਕਰਕੇ ਵੀ ਉੱਥੇ ਇਹ ਐਵੇਂ ਕਰਕੇ ਅਹੁਦੇ ਚੇਂਜ ਕਰਕੇ ਅਯੋਗ ਸ਼ੋਅ ਕਰਦੇ ਆ।
ਮੈਮ, ਕਿਤੇ ਨਾ ਕਿਤੇ ਹੁਣ ਬੱਚਿਆਂ ਦਾ ਜਿਹੜਾ ਰਿਜ਼ਲਟ ਆ, ਬਹੁਤ ਸਾਰੇ ਬੱਚੇ, ਉਹ ਨਿੱਕੇ ਬੱਚੇ ਆ ਜਿਹੜੇ ਦੱਸ ਵੀ ਰਹੇ ਸੀਗੇ, ਉਹ ਵੀ ਮਤਲਬ ਅਸੀਂ ਸਾਹਮਣੇ ਲੈ ਕੇ ਆਵਾਂਗੇ ਬੱਚਿਆਂ ਨੂੰ। ਉਹਨਾਂ ਨੂੰ ਉਹ ਕਹਿ ਰਹੇ ਵੀ ਅਸੀਂ ਫੇਲ ਸਾਨੂੰ ਕਰ ਦਿੱਤਾ ਗਿਆ ਮੈਨੇਜਮੈਂਟ ਵੱਲੋਂ। ਕੋਈ ਇਹੋ ਜਿਹੀ ਗੱਲ ਵੀ ਇਹ ਕੋਈ ਟਸਲਬਾਜ਼ੀ ਹੈ ਕਿ ਕੀ ਆ?
ਸਰ, ਹੋ ਸਕਦਾ, ਕਿਉਂਕਿ ਜਿਹੜੇ ਬੱਚੇ ਸਾਡੇ ਨਾਲ ਧਰਨੇ ਤੇ ਇਨਵੋਲਵ ਸੀ ਜਾਂ ਬੱਚਿਆਂ ਦੀ ਦੇਖੋ ਅਟੈਚਮੈਂਟ ਹੁੰਦੀ ਹੈ, ਅਸੀਂ ਕਿਸੇ ਵੀ ਬੱਚੇ ਨੂੰ ਫੋਰਸ ਨਹੀਂ ਕੀਤਾ ਸੀ ਵੀ ਸਾਡੇ ਨਾਲ ਬੱਚੇ ਆ ਕੇ ਬੈਠੋ, ਕਿਉਂਕਿ ਅਸੀਂ ਚੱਲ ਰਹੇ ਸੀ ਤਾਂ ਬੱਚਿਆਂ ਦੇ ਮਾਤਾ ਪਿਤਾ ਸਾਡੇ ਨਾਲ ਆ ਕੇ ਬੈਠਦੇ ਸੀ। ਚਲੋ ਬੱਚੇ ਵੀ ਆ ਜਾਂਦੇ ਸੀ ਮਰਜ਼ੀ ਨਾਲ, ਪਰ ਅਸੀਂ ਉਹਨਾਂ ਨੂੰ ਫੋਰਸ ਨਹੀਂ ਕੀਤਾ ਸੀ। ਪਰ ਪ੍ਰਿੰਸੀਪਲ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਕਿ ਤੁਹਾਨੂੰ ਅਸੀਂ ਇੱਥੋਂ ਵੀ ਕੱਢ ਦਿਆਂਗੇ ਜੇ ਤੁਸੀਂ ਧਰਨੇ 'ਚ ਜਾ ਕੇ ਬੈਠੋਗੇ। ਇਹ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਤੇ ਬੱਚੇ ਨੇ ਬਿਆਨ ਵੀ ਦਿੱਤੇ ਸੀ।
ਮੈਮ, ਇੱਕ ਮੈਨੇਜਮੈਂਟ ਵੱਲੋਂ ਤੁਹਾਨੂੰ ਤਨਖਾਹ ਦਿੱਤੀ ਜਾਂਦੀ ਸੀ ਜੀ, ਉਹ ਕਿੰਨੀ ਦਿੱਤੀ ਜਾਂਦੀ ਸੀ ਤੇ ਕਿੰਨੀ ਵਾਪਸ ਦਿੱਤੀ ਜਾਂਦੀ ਸੀ, ਇਹਦੇ ਬਾਰੇ ਵੀ ਦੱਸਿਓ ਜੀ।
ਸਰ, ਜੇ ਮੈਂ ਆਪਦੀ ਗੱਲ ਕਰਾਂ ਤਾਂ ਹੋਏ ਆ, ਮਤਲਬ ਗੱਲ ਇਹ ਸੀ ਜਿਹੜਾ ਆਵਾਜ਼ ਉਠਾਉਂਦਾ ਸੀ ਉਹਨੂੰ ਦਬਾਇਆ ਜਾਂਦਾ ਸੀ। ਇਸ ਗੱਲ ਨੂੰ ਇੱਕੀ ਜਨਵਰੀ ਨੂੰ ਜਦੋਂ ਅਸੀਂ ਸਟ੍ਰਾਈਕ ਤੇ ਬੈਠੇ ਹਾਂ, ਜਦੋਂ ਮੇਰੇ ਟੀਚਰਸ ਦੀ ਮੈਂ ਹਿਮਾਇਤ ਲਈ ਬਾਹਰ ਬੈਠੀ ਹਾਂ, ਜੋ ਧੱਕੇ ਹੋ ਰਹੇ ਸੀ ਮੈਂ ਉਹਨਾਂ ਦੇ ਖਿਲਾਫ ਬੋਲੀ ਹਾਂ, ਤਾਂ ਛੱਬੀ ਤਰੀਕ ਨੂੰ ਸਰ ਮੈਨੂੰ ਬਿਨਾਂ ਕੋਈ ਨੋਟਿਸ ਦਿੱਤੇ, ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ, ਤਾਂ ਛੱਬੀ ਤਰੀਕ ਨੂੰ teachars ਦਾ ਜਿਹੜਾ ਗਰੁੱਪ ਬਣਿਆ ਹੁੰਦਾ ਉਹ ਗਰੁੱਪ 'ਚ ਮੈਥੋਂ ਜਿਹੜੀ ਮੈਨੂੰ ਉਸ ਅਹੁਦੇ ਤੋਂ ਬਰਖਾਸਤ ਕੀਤਾ।
ਮੈਮ, ਜੇਲ੍ਹ ਦੇ ਵਿੱਚ ਰਵੱਈਆ ਤੁਹਾਡੇ ਨਾਲ ਕਿਵੇਂ ਦਾ ਰਿਹਾ? ਬਿੰਦੂ ਦੇ ਨਾਲ ਰਵੱਈਆ ਪੁਲਿਸ ਦਾ ਕਿਵੇਂ ਦਾ ਰਿਹਾ ਜੀ, ਮਾੜਾ ਜਿਹਾ ਦੱਸਿਓ ਖਾਣ ਪੀਣ ਨੂੰ ਲੈ ਕੇ।
ਸਰ, ਅਸੀਂ ਸ਼ਨੀਵਾਰ ਗਏ ਹਾਂ ਜੇਲ੍ਹ 'ਚ, ਸਾਨੂੰ ਸ਼ਨੀਵਾਰ ਰਾਤ ਉੱਥੇ ਭੇਜ ਦਿੱਤਾ ਗਿਆ ਸੀ ਤੇ ਬਿੰਦੂ ਭੈਣ ਹੋਰਾਂ ਨੂੰ ਐਤਵਾਰ ਨੂੰ ਲੈ ਕੇ ਆਏ ਆ। ਤਾਂ ਜਦੋਂ ਅਸੀਂ ਗਏ ਆ, ਤੁਹਾਨੂੰ ਮੈਂ ਇਹ ਦੱਸਿਆ ਕਿ ਸਾਨੂੰ ਬਾਹਰ ਵੀ ਬਹੁਤ ਡਰਾਇਆ ਗਿਆ ਸੀ ਵੀ ਤੁਹਾਡੇ ਨਾਲ ਆਏਂ ਹੋਊਗਾ, ਤੁਹਾਨੂੰ ਉੱਥੇ ਕੁੱਟਮਾਰ ਕਰਨਗੇ, ਉੱਥੇ ਕ੍ਰਿਮੀਨਲ ਬੰਦੇ ਆ, ਉਹ ਤੁਹਾਨੂੰ ਤੁਹਾਨੂੰ ਮੱਛਰ ਕੱਟੂਗਾ, ਤੁਹਾਨੂੰ ਉਹ ਵੀ, ਮਤਲਬ ਬਹੁਤ ਡਰਾਇਆ ਗਿਆ ਵੀ ਉਹ ਡਰ ਜਾਣ। ਪਰ ਸਾਡਾ ਇੱਕ ਹੀ ਸੀ ਵੀ ਜਦੋਂ ਭਾਈ ਸਾਡੀਆਂ ਨੌਕਰੀਆਂ ਹੀ ਗਈਆਂ, ਹੁਣ ਸਾਡੇ ਪੱਲੇ ਵੀ ਕੀ ਹੈ, ਤਾਂ ਇੱਦਾਂ ਤਾਂ ਅਸੀਂ ਜੇਲ੍ਹ 'ਚ ਬੈਠਾਂਗੇ ਤਾਂ ਚਲੋ ਦੋ ਟਾਈਮ ਦੀ ਰੋਟੀ ਤਾਂ ਮਿਲੂਗੀ ਨਾ। ਸਾਡਾ ਇਹੀ ਜਵਾਬ ਸੀ। ਉਸ ਤੋਂ ਬਾਅਦ ਸਰ ਸਾਨੂੰ ਮਤਲਬ ਅੰਦਰ ਜਾ ਕੇ ਤਿੰਨ ਦਿਨਾਂ ਤੱਕ ਮਤਲਬ ਸਾਨੂੰ ਉਵੇਂ ਕੈਦੀਆਂ ਵਾਂਗ ਹੀ ਸਾਡੇ ਨਾਲ ਸਲੂਕ ਕੀਤਾ ਗਿਆ। ਲੇਕਿਨ ਤਿੰਨ ਦਿਨਾਂ ਬਾਅਦ ਜਦੋਂ ਪਿੱਛੇ ਮੰਨ ਲਓ ਧਰਨੇ ਮੁਜ਼ਾਹਰੇ ਹੋ ਰਹੇ ਸੀ, ਕਾਫੀ ਜਥੇਬੰਦੀਆਂ ਸੀ ਇਕੱਠੇ ਹੋ ਰਹੇ ਸੀ ਸਾਡੇ ਹੱਕਾਂ ਲਈ, ਤਾਂ ਉਸ ਚੀਜ਼ ਦਾ ਇੰਨਾ ਪ੍ਰੈਸ਼ਰ ਪਿਆ, ਫਿਰ ਪਿਛਲੇ ਦੋ ਦਿਨ ਸਾਡਾ ਵੀ ਮਤਲਬ ਬੱਚੇ ਨੂੰ ਦੁੱਧ ਵੀ ਪ੍ਰੋਵਾਈਡ ਕਰਾਇਆ ਇਹਨਾਂ ਨੇ, ਤੇ ਇੱਕ ਸਾਡੇ ਨਾਲ ਪ੍ਰੈਗਨੈਂਟ ਲੇਡੀ ਵੀ ਸੀ, ਉਹਨੂੰ ਵੀ ਮਤਲਬ ਡਾਈਟ ਦੇਣੀ ਸ਼ੁਰੂ ਕੀਤੀ ਸੀ।
ਅੱਗੇ ਸੰਘਰਸ਼ ਨੂੰ ਕਿੱਦਾਂ ਦੇਖਦੇ ਹੋ ਜੀ, ਜੇ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ?
ਸਰ, ਜੇ ਇਹ ਸੋਚਦੇ ਆ ਕਿ ਅਸੀਂ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਦਬਾ ਲਾਂਗੇ, ਤਾਂ ਸਰ ਇਹ ਇੱਥੇ ਗਲਤ ਆ।
ਸਾਡਾ ਤਾਂ ਇੱਕ ਹੀ ਹੈ ਹੁਣ ਕਿ ਅਸੀਂ ਸੰਘਰਸ਼ ਕਰਕੇ ਜਿੱਤਾਂਗੇ। ਤੇ ਅੱਜ ਤੁਸੀਂ ਸਾਡਾ ਇਕੱਠ ਦੇਖ ਲਿਆ ਹੋਊਗਾ ਕਿ ਸਾਡੇ ਨਾਲ ਕਿੰਨੇ ਲੋਕਾਂ ਦੀ ਹਮਾਇਤ ਹੈ, ਤੇ ਅੱਜ ਸਾਡੇ ਹੋਰ ਵੀ ਹੌਸਲੇ ਬੁਲੰਦ ਹੋ ਗਏ ਆ। ਤੇ ਇਹ ਸੰਘਰਸ਼ ਅਸੀਂ ਜਿੱਤਾਂਗੇ, ਹਰ ਹਾਲਤ 'ਚ ਜਿੱਤਾਂਗੇ ਤੇ ਮੈਨੇਜਮੈਂਟ ਨੂੰ ਸਕੂਲ 'ਚੋਂ ਕੱਢ ਕੇ ਉਹ ਤੇ ਕਾਰਵਾਈ ਕਰਾ ਕੇ ਛੱਡਾਂਗੇ।
ਆਏ ਦਿਨ ਸੀਐਮ ਭਗਵੰਤ ਮਾਨ ਦਾ ਬਿਆਨ ਆਉਂਦਾ ਰਹਿੰਦਾ ਕਿ ਜਿਹੜੇ ਮੁਲਾਜ਼ਮ ਨੇ ਉਹ ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ ਉਹ ਖੁਸ਼ ਨੇ, teachar ਖਾਸ ਕਰਕੇ ਖੁਸ਼ ਨੇ, ਕਿਉਂਕਿ ਮਾਸਟਰ ਦਾ ਮੁੰਡਾ ਮਾਸਟਰਾਂ ਦੀ ਹੀ ਗੱਲ ਕਰਦਾ। ਤੇ ਤੁਸੀਂ ਮਾਸਟਰਾਂ ਜਿਹੜੇ ਧਰਨਾ ਲਾ ਰਹੇ ਹੋ, ਕਿਵੇਂ ਪੰਜਾਬ ਸਰਕਾਰ ਦੇ ਵਿੱਚ ਨਵਾਂ ਬਦਲਾਵ ਲੈ ਕੇ ਆਂਦਾ ਸੀ, ਨਵੀਂ ਸਰਕਾਰ ਲੈ ਕੇ ਆਂਦੀ ਸੀ, ਉਹ ਤੋਂ ਖੁਸ਼ ਹੋ? ਪੱਕੇ ਕੀਤੇ ਇਹਨਾਂ ਨੇ, ਕਾਗਜ਼ਾਂ ਦੇ ਵਿੱਚ ਹੀ ਕੀਤੇ ਆ, ਜਾਂ ਉਹਨਾਂ ਨੇ ਕੁਝ ਅ, ਜਿਹੜਾ ਕਿ ਰੀਅਲ ਵੀ ਦਿਖਾਇਆ, ਸ਼ੀਸ਼ਾ ਦਿਖਾਇਆ ਕੁਝ?
ਸਰ, ਬਦਲਾਅ ਤਾਂ ਤੁਸੀਂ ਦੇਖ ਰਹੇ ਹੋ। ਮੈਂ ਦੋ ਹਜ਼ਾਰ ਬਾਰਾਂ ਤੋਂ ਕੰਮ ਕਰ ਰਹੀ ਹਾਂ। ਉਸ ਤੋਂ ਬਾਅਦ ਅ, ਬਾਦਲ ਸਰਕਾਰ ਵੀ ਆਈ ਹੈ, ਜਿਵੇਂ ਕਾਂਗਰਸ ਵੀ ਆਈ ਹੈ ਨਾ, ਤਾਂ ਪਰ ਫਸਟ ਟਾਈਮ ਮੇਰਾ ਐਕਸਪੀਰੀਅੰਸ ਹੈ ਕਿ ਮੈਂ ਕਿ ਜਦੋਂ ਟੀਚਰਾਂ ਨੂੰ ਇਸ ਸਰਕਾਰ ਨੇ, ਮੇਰੇ ਹਿਸਾਬ ਨਾਲ ਲੇਡੀਜ਼ teachar ਫਸਟ ਟਾਈਮ ਹੀ ਗਏ ਹੋਣਗੇ ਜੇਲ੍ਹ। ਇਹ ਸਾਰਾ ਇਹੀ ਬਦਲਾਵ ਹੈ ਭਗਵੰਤ ਮਾਨ ਦਾ, ਇਹ ਤੁਸੀਂ ਦੇਖ ਸਕਦੇ ਹੋ।